ਉਹਦੀ ਚੌਦਾਂ ਆਇਤ ਪੜ੍ਹਾਂਗੇ।
ਜਿਵੇਂ ਬਹੁਤੇ ਤੇਰੇ ਉੱਤੇ ਅਚਰਜ ਹੋਏ, ਉਹਦਾ ਮੁਖੜਾ ਮਨੁੱਖਾਂ ਨਾਲੋਂ ਅਤੇ ਉਹਦਾ ਰੂਪ ਆਦਮ ਵੰਸ਼ ਨਾਲੋਂ ਕਿੰਨਾ ਵਿਗੜਿਆ ਹੋਇਆ ਸੀ।
ਹਾਲੇਲੂਇਆ। ਜਦੋਂ ਯਿਸੂ ਨੂੰ ਸੂਲੀ ਤੇ ਚੜਾਇਆ ਗਿਆ, ਉਹਦਾ ਰੂਪ ਕਿਦਾਂ ਦਾ ਸੀਗਾ? ਹਾਲੇਲੂਇਆ। ਵਿਗੜਿਆ ਹੋਇਆ ਸੀਗਾ। ਹਾਲੇਲੂਇਆ। ਔਰ ਯਸ਼ਾਯਾਹ ਨੇ ਹਜ਼ਾਰਾਂ ਸਾਲ ਪਹਿਲੇ ਇਹ ਵੀ ਭਵਿੱਖਬਾਣੀ ਕੀਤੀ। ਥੋੜਾ ਜਿਹਾ ਅੱਗੇ ਚੱਲਾਂਗੇ। ਯਿਰਮੀਯਾਹ ਦੀ ਕਿਤਾਬ ਤੇਈ ਅਧਿਆਏ, ਜਦੋਂ ਅਸੀਂ ਉਹਦੀ ਪੰਜ ਆਇਤ ਤੋਂ ਪੜ੍ਹਦੇ ਹਾਂ, ਵੇਖਿਓ, ਉਹ ਦਿਨ ਆਉਂਦੇ ਹਨ, ਯਹੋਵਾ ਦਾ ਵਾਕ ਹੈ, ਕਿ ਮੈਂ ਦਾਊਦ ਲਈ ਇੱਕ ਧਰਮੀ ਸ਼ਾਖ ਖੜੀ ਕਰਾਂਗਾ। ਉਹ ਰਾਜਾ ਹੋ ਕੇ ਰਾਜ ਕਰੇਗਾ ਅਤੇ ਬੁੱਧਵਾਨ ਹੋਵੇਗਾ ਅਤੇ ਦੇਸ਼ ਵਿੱਚ ਇਨਸਾਫ ਅਤੇ ਧਰਮ ਦੇ ਕੰਮ ਕਰੇਗਾ ਉਹ। ਹਾਲੇਲੂਇਆ।
ਹਾਲੇਲੂਇਆ।
ਕਹਿੰਦਾ, ਕੀ ਕਹਿੰਦਾ ਯਿਰਮੀਯਾਹ? ਕਿ ਯਹੋਵਾ ਦਾ ਇੱਕ ਵਾਕ ਕਿ ਦਾਊਦ ਲਈ ਇੱਕ ਧਰਮੀ ਸ਼ਾਖ ਖੜੀ ਕਰਾਂਗਾ। ਕੀ ਕਰੇਗਾ ਉਹ? ਰਾਜਾ ਹੋ ਕੇ ਰਾਜ ਕਰੇਗਾ ਅਤੇ ਬੁੱਧਵਾਨ ਹੋਵੇਗਾ ਅਤੇ ਦੇਸ਼ ਵਿੱਚ ਇਨਸਾਫ ਤੇ ਧਰਮ ਦੇ ਕੰਮ ਕਰੇਗਾ ਉਹ। ਹਾਲੇਲੂਇਆ।
ਹਾਲੇਲੂਇਆ।
ਥੋੜਾ ਸੇ ਅੱਗੇ ਚੱਲਾਂਗੇ। ਜਦੋਂ ਅਸੀਂ ਦਾਨੀਅਲ ਦੀ ਕਿਤਾਬ ਪੜ੍ਹਦੇ ਹਾਂ ਨਾ, ਦਾਨੀਅਲ ਨੇ ਵੀ ਭਵਿੱਖਬਾਣੀ ਕੀਤੀ ਹੈ ਇਹਦੇ ਬਾਰੇ। ਜੋ ਅਸੀਂ ਪੜ੍ਹਾਂਗੇ ਦਾਨੀਅਲ ਦੀ ਕਿਤਾਬ ਦੋ ਅਧਿਆਏ, ਉਹਦੀ ਚੌਂਤੀ ਆਇਤ ਪੜ੍ਹਾਂਗੇ।
ਤੁਸੀਂ ਉਹਨੂੰ ਵੇਖਦੇ ਰਹੋ, ਇੱਥੋਂ ਤੀਕ ਭਈ ਇੱਕ ਪੱਥਰ ਬਿਨਾਂ ਹੱਥ ਲਾਏ ਵੱਢ ਕੇ ਕੱਢਿਆ ਗਿਆ।
ਹਾਲੇਲੂਇਆ। ਦਾਨੀਅਲ ਨੇ ਕੀ ਸੁਪਨਾ ਦੇਖਿਆ ਕਿ ਤੁਸੀਂ ਇੱਥੋਂ ਤੱਕ ਵੇਖਦੇ ਰਹੋ ਕਿ ਇੱਕ ਹੱਥ ਜਿਹੜਾ ਪੱਥਰ ਬਿਨਾਂ ਹੱਥ ਲਾਏ ਕੀ ਕੀਤਾ ਗਿਆ? ਵੱਢਿਆ ਗਿਆ। ਜੀ।
ਜਿਹਨੇ ਉਸ ਮੂਰਤ ਨੂੰ ਉਹਦੇ ਪੈਰਾਂ ਉੱਤੇ, ਜਿਹੜੇ ਲੋਹੇ ਤੇ ਮਿੱਟੀ ਦੇ ਸਨ, ਮਾਰਿਆ ਅਤੇ ਉਹਨੂੰ ਟੋਟੇ-ਟੋਟੇ ਕਰ ਦਿੱਤਾ।
ਹਾਲੇਲੂਇਆ। ਕਹਿੰਦਾ ਇੱਕ ਮੂਰਤ ਸੀ ਜਿਹਨੂੰ ਕਿ ਜਿਹਦੇ ਜਿਹਦੇ ਪੈਰ ਕਿਦਾਂ ਦੇ ਸੀਗੇ? ਲੋਹੇ ਦੇ ਤੇ ਅੱਧੇ ਮਿੱਟੀ ਦੇ ਸੀਗੇ। ਉਹਨੂੰ ਅਜਿਹਾ ਮਾਰਿਆ ਤਾਂ ਉਹ ਕੀ ਹੋ ਗਈ? ਟੋਟੇ ਟੋਟੇ ਹੋ ਗਈ। ਹਾਂਜੀ।
ਤਦ ਲੋਹਾ, ਮਿੱਟੀ, ਪਿੱਤਲ, ਚਾਂਦੀ ਤੇ ਸੋਨਾ ਸਾਰੇ ਟੋਟੇ-ਟੋਟੇ ਕਰ ਦਿੱਤੇ ਗਏ ਅਤੇ ਗਰਮੀ ਦੀ ਰੁੱਤ ਦੇ ਪੀੜ ਦੀ ਤੂੜੀ ਵਾਂਗੂ ਹੋ ਗਏ ਅਤੇ ਵਾਂਗੂ ਉਹਨਾਂ ਨੂੰ ਉਡਾ ਲੈ ਗਈ, ਇੱਥੋਂ ਤਾਈਂ ਕਿ ਉਹਨਾਂ ਦੇ ਲਈ ਕੋਈ ਥਾਂ ਨਾ ਰਿਹਾ।
ਹਾਲੇਲੂਇਆ। ਕਹਿੰਦਾ ਉਹ ਜਿਹੜੀ ਗਰਮੀ ਦੀ ਹਵਾ ਸੀ, ਉਹਨੂੰ ਉਡਾ ਕੇ ਲੈ ਗਈ, ਇੱਥੋਂ ਤੱਕ ਥਾਂ ਨਹੀਂ ਹੋਇਆ। ਹਾਂਜੀ।
ਅਤੇ ਉਹ ਪੱਥਰ ਜਿਹਨੇ ਉਸ ਮੂਰਤ ਨੂੰ ਮਾਰਿਆ, ਇੱਕ ਵੱਡਾ ਪਹਾੜ ਬਣ ਗਿਆ।
ਹਾਲੇਲੂਇਆ। ਕਹਿੰਦਾ ਉਹ ਪੱਥਰ ਜਿਹਨੇ ਇਸ ਮੂਰਤ ਨੂੰ ਚੂਰ ਚੂਰ ਕੀਤਾ, ਉਹ ਕਿਦਾਂ ਦਾ ਬਣ ਗਿਆ ਜੀ? ਵੱਡਾ ਪਹਾੜ ਬਣ ਗਿਆ। ਹਾਂਜੀ।
ਅਤੇ ਸਾਰੀ ਧਰਤੀ ਨੂੰ ਭਰ ਦਿੱਤਾ।
ਹਾਲੇਲੂਇਆ। ਅੱਜ ਮਸੀਹਾਂ ਦੀ ਗਿਣਤੀ ਹੋ ਰਹੀ ਜੀ? ਕਰੋ ਗਿਣਤੀ ਮਸੀਹਾਂ ਦੀ ਕਿੰਨੀ ਆ। ਉਹ ਇਦਾਂ ਦਾ ਪੱਥਰ ਆ ਕਿ ਜਿਹਨੇ ਸਾਰੀ ਧਰਤੀ ਨੂੰ ਕੀ ਕਰ ਦਿੱਤਾ ਜੀ? ਭਰ ਦਿੱਤਾ। ਗਿਣਤੀ ਨਹੀਂ ਹੋ ਰਹੀ। ਹਾਲੇਲੂਇਆ। ਜਦੋਂ ਅਸੀਂ ਦਾਨੀਅਲ ਦੀ ਕਿਤਾਬ ਚੁਤਾਲੀ ਵੀ ਪੜਾਂਗੇ ਜੀ,
ਉਹਨਾਂ ਰਾਜਿਆਂ ਦੇ ਦਿਨਾਂ ਵਿੱਚ ਆਕਾਸ਼ ਦਾ ਪਰਮੇਸ਼ਵਰ ਇੱਕ ਰਾਜ ਖੜ੍ਹਾ ਕਰੇਗਾ।
ਹਾਲੇਲੂਇਆ। ਕਹਿੰਦਾ ਉਹਨਾਂ ਰਾਜਿਆਂ ਦੇ ਦਿਨਾਂ ਦੇ ਵਿੱਚ ਆਕਾਸ਼ ਦਾ ਪਰਮੇਸ਼ਰ ਇੱਕ ਰਾਜ ਖੜ੍ਹਾ ਕਰੇਗਾ। ਹਾਂਜੀ।
ਜਿਹੜਾ ਸਦਾ ਤੀਕ ਨੇਸਤ ਨਾ ਹੋਵੇਗਾ।
ਹਾਂਜੀ।
ਅਤੇ ਉਹਦੀ ਹੁਕਮਰਾਨੀ ਦੂਜੇ ਲੋਕਾਂ ਲਈ ਛੱਡੀ ਨਾ ਜਾਵੇਗੀ।
ਹਾਂਜੀ।
ਸਗੋਂ ਉਹ ਇਹਨਾਂ ਸਾਰੀਆਂ ਪਾਤਸ਼ਾਹੀਆਂ ਨੂੰ ਚੂਰ-ਚੂਰ ਕਰਕੇ ਸਤਿਆਨਾਸ਼ ਕਰੇਗਾ, ਪਰ ਆਪ ਸਦਾ ਤਾਈਂ ਖੜ੍ਹਾ ਰਹੇਗਾ।
ਹਾਲੇਲੂਇਆ। ਕੀ ਕਰੇਗਾ? ਆਪ ਸਦਾ ਤਾਈਂ ਕੀ ਰਵੇਗਾ? ਉਹ ਖੜ੍ਹਾ ਰਵੇਗਾ। ਕਿਉਂਕਿ ਪ੍ਰਭੂ ਨੇ ਜਦੋਂ ਆਪਣੇ ਚੇਲਿਆਂ ਨੂੰ ਪ੍ਰਾਰਥਨਾ ਕਰਨੀ ਸਿਖਾਈ ਨਾ, ਪ੍ਰਭੂ ਨੇ ਕਿਹਾ, ਹੇ ਪਰਮੇਸ਼ਰ, ਤੇਰਾ ਨਾਮ ਕੀ ਮੰਨਿਆ ਜਾਵੇ? ਪਾਕ ਮੰਨਿਆ ਜਾਵੇ, ਤੇਰਾ ਰਾਜ ਆਵੇ, ਤੇਰੀ ਮਰਜ਼ੀ ਜਿਹੀ ਕਿਦਾ ਸੱਚ ਪੂਰੀ ਹੁੰਦੀ ਆ ਧਰਤੀ ਤੇ ਵੀ ਹੋਵੇ। ਹਾਲੇਲੂਇਆ। ਔਰ ਉਹਦਾ ਰਾਜ ਜਿਹੜਾ ਆ ਸਦਾ ਦਾ ਰਾਜ ਹੋਵੇਗਾ। ਮੀਕਾਹ ਨਬੀ, ਜਿਹੜਾ ਮੀਕਾਹ ਨਬੀ ਆ, ਉਹਨੇ ਵੀ ਇਹ ਭਵਿੱਖਬਾਣੀ ਕੀਤੀ ਆ। ਜਦੋਂ ਮੀਕਾਹ ਨਬੀ ਦੀ ਕਿਤਾਬ ਪੜ੍ਹਦੇ ਹਾਂ ਅਸੀਂ, ਥੋੜ੍ਹਾ ਅੱਗੇ ਚੱਲ ਕੇ ਪੰਜ ਅਧਿਆਏ ਉਹਦੀ ਅਸੀਂ ਦੋ ਆਇਤ ਤੋਂ ਪੜ੍ਹਦੇ ਹਾਂ। ਹੇ ਬੈਤਲਹਮ, ਪਰ ਪਰ ਹੇ ਬੈਤਲਹਮ ਅਫਰਾਥਾ, ਤੂੰ ਜੋ ਯਹੂਦਾ ਦੇ ਹਜ਼ਾਰਾਂ ਵਿੱਚੋਂ ਛੋਟਾ ਹੈ, ਤੇਥੋਂ ਇੱਕ ਮੇਰੇ ਲਈ ਨਿਕਲੇਗਾ ਜੋ ਇਸਰਾਏਲ ਵਿੱਚ ਹਾਕਮ ਹੋਵੇਗਾ, ਜਿਹਦਾ ਨਿਕਲਣਾ ਪ੍ਰਾਚੀਨ ਸਮੇਂ ਤੋਂ ਸਗੋਂ ਅਨਾਦਿ ਤੋਂ ਹੈ। ਹਾਲੇਲੂਇਆ।
ਹਾਲੇਲੂਇਆ।
ਕੀ ਮੀਕਾਹ ਨੇ ਕਿਹਾ ਕਿ ਇਹ ਬੈਤਲਹਮ ਅਫਰਾਥਾ, ਯਹੂਦਾ ਦੇ ਹਜ਼ਾਰਾਂ ਵਿੱਚੋਂ ਤੂੰ ਕੀ ਆ? ਛੋਟਾ ਆ, ਤੇ ਇੱਥੋਂ ਕਹਿੰਦਾ ਕਿ ਨਿਕਲੇਗਾ ਜੋ ਇਸਰਾਏਲ ਵਿੱਚ ਕੀ ਹੋਵੇਗਾ ਜੀ? ਹਾਕਮ ਹੋਵੇਗਾ, ਜਿਹਦਾ ਨਿਕਲਣਾ ਪ੍ਰਾਚੀਨ ਸਮੇਂ ਤੋਂ ਆ, ਸਗੋਂ ਅਨਾਦਿ ਤੋਂ ਆ। ਜਦੋਂ ਤੋਂ ਪਰਮੇਸ਼ਰ ਨੇ ਧਰਤੀ ਦੀ ਰਚਨਾ ਕੀਤੀ, ਉਸ ਸਮੇਂ ਤੋਂ ਆ। ਹਾਲੇਲੂਇਆ।